ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi channel ਦੇ ਨਾਲ। ਔਰ ਸਮਾਣੇ ਦੀ ਬਹੁਤ ਹੀ ਮਸ਼ਹੂਰ ਨਿੰਮ ਵਾਲੀ ਦੁਕਾਨ, ਨਿੰਮ ਵਾਲੀ ਦੁਕਾਨ ਤੋਂ ਅਕਸਰ ਹੀ ਲੋਕ ਜਲੇਬੀਆਂ ਲੈ ਕੇ ਬਹੁਤ ਖੁਸ਼ ਹੁੰਦੇ ਆ। ਔਰ ਅੱਜ ਇਸ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਲਾਈਵ ਜਲੇਬੀਆਂ ਜਿਹੜੀਆਂ ਨੇ ਉਹ ਕੱਢਦੇ ਹੋਏ ਹਲਵਾਈ ਸਾਹਿਬ ਦਿਖਾਵਾਂਗੇ ਔਰ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ, ਕਿਉਂਕਿ ਸਪੈਸ਼ਲ ਜਿਹੜੀਆਂ ਖੰਡ ਦੀਆਂ ਜਲੇਬੀਆਂ ਨੇ ਉਹ ਇੱਥੇ ਤਿਆਰ ਹੁੰਦੀਆਂ ਨੇ। ਔਰ ਸਮਾਣੇ ਦੇ ਤਕਰੀਬਨ ਤਕਰੀਬਨ ਦੇਖੋ ਲਾਈਨਾਂ ਲੱਗੀਆਂ ਹੋਈਆਂ ਨੇ ਸਮਾਣੇ ਤੋਂ ਔਰ ਦੂਰ ਦੂਰ ਪਿੰਡਾਂ ਤੋਂ। ਬਹੁਤ ਜਿਹੜੀ ਮਸ਼ਹੂਰ ਹੈ ਉਹ ਜਲੇਬੀ ਇੱਥੇ ਬਣਦੀ ਹੈ ਔਰ ਹਲਵਾਈ ਸਾਹਿਬ ਸਾਡੇ ਜਲੇਬੀਆਂ ਤਿਆਰ ਕਰਦੇ ਹੋਏ। ਸੋ ਤੁਸੀਂ ਜੁੜੇ ਰਹੋ Ik tara bole Punjabi channel ਦੇ ਪੇਜ ਦੇ ਨਾਲ। ਦੇਖੋ ਲਾਈਵ ਜਿਹੜੀ ਅੱਜ ਜਲੇਬੀਆਂ ਨਿਕਲ ਰਹੀਆਂ ਨੇ ਔਰ ਕਿਤੇ ਨਾ ਕਿਤੇ ਜੇ ਆਪਾਂ ਜਲੇਬੀਆਂ ਦੀ ਗੱਲ ਕਰੀਏ ਤਾਂ ਮੇਲਿਆਂ ਦੇ ਵਿੱਚ ਜਲੇਬੀਆਂ ਔਰ ਪਕੌੜਿਆਂ ਦਾ ਜਿਹੜਾ ਰਾਜ ਹੁੰਦਾ, ਉਹ ਲਵ ਹੀਰਾ ਕਹਿੰਦਾ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ। ਸੋ ਇਸ ਕਰਕੇ ਜਲੇਬੀਆਂ ਦੀ ਜਿਹੜੀ ਬਹੁਤ ਵੱਡੀ ਸਾਡੇ ਸਮਾਜ ਦੇ ਵਿੱਚ ਔਰ ਮਠਿਆਈਆਂ ਦੇ ਵਿੱਚ ਵੀ ਬਹੁਤ ਵੱਡਾ ਸਥਾਨ ਹੈ। ਇੱਕ ਇਹਨਾਂ ਦਾ ਆਪਣਾ ਇੱਕ ਰੂਪ ਹੈ, ਇੱਕ ਵੱਖਰੀ ਜਿਹੀ ਮਠਿਆਈ ਹੈ ਜਲੇਬੀਆਂ। ਇਹ ਹਰ ਵੇਲੇ ਤਿਆਰ ਔਰ ਹਰ ਵੇਲੇ ਤਾਜ਼ਾ ਇਹ ਜਲੇਬੀਆਂ ਇੱਥੇ ਮਿਲਦੀਆਂ ਨੇ ਔਰ ਬਹੁਤ ਪੁਰਾਣੀ ਮਸ਼ਹੂਰ ਹੈ। ਜਦੋਂ ਆਪਾਂ ਪੁਰਾਣੀ ਸਬਜ਼ੀ ਮੰਡੀ ਵਾਲੀ ਸਾਈਡ ਆਉਂਦੇ ਹਾਂ ਤਾਂ ਇਸ ਸਾਈਡ ਆਉਂਦਿਆਂ ਹੀ, ਅੰਦਰ ਐਂਟਰ ਕਰਦਿਆਂ ਹੀ ਜਿਹੜੀ ਮਿੰਟੇ ਦੀ ਕੱਪੜੇ ਵਾਲੀ ਹੱਟੀ ਦੇ ਬਿਲਕੁਲ ਸਾਹਮਣੇ ਜਿਹੜੀ ਇਹ ਜਲੇਬੀਆਂ ਦੀ ਬਹੁਤ ਪੁਰਾਣੀ ਹੱਟੀ ਹੈ ਤੇ ਜਲੇਬੀਆਂ ਅੱਜ ਲਾਈਵ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਔਰ ਬਾਈ ਹੋਰਾਂ ਨਾਲ ਗੱਲਬਾਤ ਵੀ ਤੁਹਾਡੀ ਕਰਾਵਾਂਗੇ ਕਿ ਕਿੰਨਾ ਕੁ ਸਮਾਂ ਲੱਗਦਾ ਹੈ ਇਸ ਚੀਜ਼ ਨੂੰ ਤਿਆਰ ਕਰਨ ਦੇ ਵਿੱਚ, ਕਿਉਂਕਿ ਪੱਕਦੀਆਂ ਪੱਕਦੀਆਂ ਜਲੇਬੀਆਂ ਤਾਂ ਤੁਸੀਂ ਦੇਖ ਲਈਆਂ ਹਨਾ, ਔਰ ਉਸ ਤੋਂ ਪਹਿਲਾਂ ਕਿੰਨਾ ਟਾਈਮ ਲੱਗਦਾ ਉਹ ਚੀਜ਼ ਅਲੱਗ ਹੈ। ਉਹ ਵੀ ਤੁਹਾਨੂੰ ਪੁੱਛਦੇ ਹਾਂ ਮਾਸਟਰ ਜੀ ਨੂੰ ਕਿ ਕਿੰਨਾ ਕੁ ਸਮਾਂ ਲੱਗਦਾ। ਜਲੇਬੀਆਂ ਲਗਭਗ ਤਿਆਰ ਹੋ ਚੁੱਕੀਆਂ ਔਰ ਬਸ ਇਹ ਹੁਣ ਨਾਲ ਦੀ ਨਾਲ ਹੀ ਜਿਹੜੀ ਇਹ ਧਰਨੀਆਂ ਵੀ ਨਹੀਂ ਮਿਲਣੀਆਂ, ਨਾਲ ਦੀ ਨਾਲ ਹੀ ਜਿਹੜੀਆਂ ਜਲੇਬੀਆਂ ਨੇ ਇਹ ਗਾਹਕ ਤਿਆਰ ਖੜੇ ਨੇ। ਹਾਂਜੀ ਹਾਂਜੀ।
ਹਾਂਜੀ, ਮੈਦੇ ਦੀ ਮਦਾਨੀ, ਉਹਦੇ ਮਸਾਲੇ ਪੈਂਦੇ ਨੇ, ਮਿੱਠਾ ਸੋਡਾ ਤੇ ਰੰਗ ਕਾਟ।
ਜੀ।
ਹਾਂਜੀ।
ਇਹ ਮਤਲਬ ਜਿੱਦਾਂ ਪ੍ਰੋਸੈਸ ਇੱਥੇ ਸ਼ੁਰੂ ਹੋ ਗਿਆ, ਇਸ ਤੋਂ ਪਹਿਲਾਂ ਕਿੰਨਾ ਕੁ ਹੋਰ ਟਾਈਮ ਲੱਗਦਾ?
ਹਾਂਜੀ। ਹੋਰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਚਾਸਨੀ ਬਣਾਉਂਦੇ ਆ।
ਓਕੇ ਜੀ।
ਹਾਂਜੀ।
ਔਰ ਇੱਕ ਦਿਨ ਦੇ ਵਿੱਚ ਤੁਸੀਂ ਲਗਭਗ ਕਿੰਨੀ ਕੁ ਜਲੇਬੀ ਤਿਆਰ ਕਰ ਦਿੰਦੇ ਹੋ?
ਗਾਹਕ ਦੇ ਸਿਰ ਤੇ ਹੈ ਜੀ।
ਗਾਹਕ ਦੇ ਸਿਰ ਤੇ, ਮਤਲਬ ਕਿਤੇ ਨਾ ਕਿਤੇ ਖਾਲੀ ਤਾਂ ਨਹੀਂ ਮੁੜਨ ਦਿੰਦੇ ਗਾਹਕ ਨੂੰ?
ਨਾ ਜੀ।
ਬਹੁਤ ਪੁਰਾਣੀ ਦੁਕਾਨ ਹੈ ਤੁਹਾਡੀ, ਹੈ ਨਾ ਜੀ?
50 ਸਾਲ ਹੋ ਗਏ ਜੀ।
50 ਸਾਲ। ਤੁਹਾਡੇ ਦਾਦਾ ਜੀ ਵੀ ਇੱਥੇ ਕੰਮ ਕਰਦੇ ਰਹੇ ਨੇ?
ਹਾਂਜੀ।
ਉਹਨਾਂ ਦਾ ਕੀ ਨਾਮ ਸੀਗਾ?
ਫਕੀਰ ਚੰਦ।
ਪ੍ਰਦੀਪ?
ਨਾ, ਫਕੀਰ ਚੰਦ।
ਫਕੀਰ ਚੰਦ।
ਹਾਂਜੀ।
ਫਕੀਰ ਚੰਦ ਜੀ ਤੁਹਾਡੇ ਦਾਦਾ ਸੀਗੇ?
ਹਾਂਜੀ।
ਉਸ ਤੋਂ ਬਾਅਦ ਫਿਰ ਤੁਹਾਡੇ ਪਿਤਾ ਜੀ ਆਏ?
ਹਾਂਜੀ।
ਉਹਨਾਂ ਦਾ ਕੀ ਨਾਮ ਸੀ?
ਬਲਵੀਰ ਚੰਦ।
ਬਲਵੀਰ ਚੰਦ। ਔਰ ਤੁਹਾਡਾ?
ਮੇਰਾ ਨਾਮ ਪੱਪੀ ਹੈ ਜੀ।
ਪੱਪੀ। ਸੋ ਪੱਪੀ ਜੀ, ਅੱਜ ਤੁਹਾਡੀ ਲਾਈਵ ਕਰਕੇ ਵੀਡੀਓ ਬਹੁਤ ਅੱਛਾ ਲੱਗ ਰਿਹਾ ਔਰ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਰੰਗਤ ਵੀ ਜਲੇਬੀਆਂ ਨੂੰ ਆ ਰਹੀ ਹੈ, ਔਰ ਮੈਨੂੰ ਲੱਗਦਾ ਅੱਜ ਤੱਕ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਵੀ ਨਹੀਂ ਆਈ। ਅਸੀਂ ਵੀ ਜਲੇਬੀਆਂ ਤੁਹਾਡੇ ਤੋਂ ਲੈ ਕੇ ਜਾਂਦੇ ਰਹੇ ਹਾਂ। ਬਹੁਤ ਅੱਛੀ ਮਠਿਆਈ ਹੈ ਨਾ, ਬਹੁਤ ਕੁਆਲਿਟੀ ਦੇ ਨਾਲ। ਸੋ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਜਰੂਰ ਜੁੜੇ ਰਹੋ Ik tara bole Punjabi channel ਦੇ ਨਾਲ।